ਸਿੱਧੂਪੁਰ ਦਾ ਇਹ ਪ੍ਰਦਰਸ਼ਨ ਰਿਹਾ। ਅਮਿਤੋਜ ਮਾਨ, ਲੱਖਾ ਸਿਧਾਣਾ, ਬਲਦੇਵ ਸਿਰਸਾ ਦੇ ਵੱਲੋਂ ਜਿਹੜਾ ਹੈ ਇੱਥੇ ਸ਼ਮੂਲੀਅਤ ਕੀਤੀ ਗਈ।
ਜ਼ਬਰ ਨੂੰ ਲੈ ਕੇ ਇੱਥੇ ਵੱਡਾ ਇਕੱਠ ਕੀਤਾ ਗਿਆ।
ਜੋ ਇਸ ਸਮੇਂ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਬੜੇ ਮਾੜੇ ਹਾਲਾਤ ਚੱਲ ਰਹੇ ਨੇਗੇ, ਕਿਉਂਕਿ ਜਿਹੜੇ ਮਾੜੇ ਹਾਲਾਤਾਂ ਦੇ ਨਾਲ ਲੋਕ ਲੜ ਰਹੇ ਨੇਗੇ, ਜਿਹੜੇ ਚਾਹੁੰਦੇ ਨੇ ਕਿ ਇਸ ਸਮਾਜ ਨੂੰ ਸੁਧਾਰਨਾ, ਸਿਸਟਮ ਨੂੰ ਸੁਧਾਰਨਾ, ਉਹ ਲੜ ਰਹੇ ਨੇ, ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਾਈ ਜਾ ਰਹੀ ਹੈ। ਪਤਾ ਕੀ ਗੱਲ ਆ, ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਰਾਜਨੀਤੀ ਆ, ਜਿਹੜੀ ਸਰਕਾਰ ਆ, ਸਾਰੇ ਪਾਸਿਆਂ ਤੋਂ ਫੇਲ ਆ। ਸਾਰੇ ਪਾਸਿਆਂ ਤੋਂ ਫੇਲ ਕਿਵੇਂ ਆ? ਹੁਣ ਲੈ ਤੁਹਾਨੂੰ ਮੈਂ ਦੋ ਪਹਿਲੀ ਉਦਾਹਰਨ ਤੁਹਾਨੂੰ ਮੈਂ ਆਪਣੀ ਦੇ ਕੇ ਦੱਸ ਦਿੰਦਾ ਕਿ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਚਾਰ ਪੰਜ ਸਾਲ ਹੋ ਗਏ ਇੱਕ ਲੜਾਈ ਲੜਦੇ ਨੂੰ। ਸਰਕਾਰ ਨੇ ਇਹਦੇ ਵਿੱਚ ਕੀ ਕੀਤਾ? ਜੇ ਸਾਡੇ ਵਰਗੇ ਨੌਜਵਾਨ ਲੜਾਈ ਲੜਨਾ ਚਾਹੁੰਦੇ ਨੇਗੇ ਤਾਂ ਫਿਰ ਸਾਡੇ ਉੱਪਰ ਝੂਠੇ ਪਰਚੇ ਪੈ ਜਾਂਦੇ, ਸਾਡੇ ਉੱਪਰ ਤਸ਼ੱਦਦ ਹੁੰਦੀ ਹੈ। ਅਗਲੀ ਗੱਲ ਆ ਜੋ ਹੁਣ ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਹੁਣ ਇਹ ਸਿਸਟਮ ਪਤਾ ਕੀ ਚੱਲ ਰਿਹਾ, ਸਾਡੇ ਜਿਹੜੇ ਜ਼ਮੀਨਾਂ ਨੇ, ਇਹ ਉਹ ਸਮਾਂ ਚੱਲ ਰਿਹਾ ਜਿਸ ਸਮੇਂ ਜਦੋਂ ਅੰਗਰੇਜ਼ ਸੀਗੇ, ਜਿਹੜੇ ਅੰਗਰੇਜ਼ ਜਦੋਂ ਆਏ ਸੀਗੇ ਨਾ, ਇੱਕ ਲੱਖ ਅੰਗਰੇਜ਼ਾਂ ਨੇ ਪੂਰੇ ਸੌ ਕਰੋੜ ਲੋਕਾਂ ਉੱਪਰ ਰਾਜ ਕੀਤਾ, ਲੋਕਾਂ ਨੂੰ ਪਾੜ ਕੇ। ਹੁਣ ਇਹ ਸਿਸਟਮ ਉਹੀ ਚੱਲ ਰਿਹਾ ਕਿ ਲੋਕਾਂ ਨੂੰ ਪਾੜ ਕੇ, ਪੰਜਾਬ ਦੇ ਲੋਕਾਂ ਨੂੰ ਪਾੜ ਕੇ ਪੰਜਾਬ ਦੀ ਜ਼ਮੀਨ ਉੱਪਰ ਕਬਜ਼ਾ ਕਰਨਾ, ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਬਾਹਰ ਧੱਕਣਾ। ਜਿਹੜੇ ਲੋਕ ਇਹ ਸਿਸਟਮ ਖਿਲਾਫ ਲੜ ਰਹੇ ਨੇ, ਜ਼ਮੀਨ ਦੇ ਜਿਹੜੇ ਬਿੱਲ ਆ ਰਹੇ ਨੇ, ਜ਼ਮੀਨ ਰੋਕੀ ਜਾ ਰਹੀ ਆ, ਜਿਹੜੇ ਲੋਕ ਇਹਦੇ ਖਿਲਾਫ ਸੰਘਰਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੋ ਰਹੀ ਧੱਕਾਸ਼ਾਹੀ ਆ, ਉਹਦੇ ਖਿਲਾਫ ਉਹਦੇ ਲਈ ਇਹ ਜਿਹੜਾ ਸਾਰਾ ਅਸੀਂ ਇਕੱਠ ਵਿੱਢਿਆ। ਅਸੀਂ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੇ ਆ, ਲੋਕੋ ਤੁਸੀਂ ਕਹਿੰਦੇ ਹੋ, ਅਸੀਂ ਸਾਡੇ ਪਿੰਡਾਂ ਦੇ ਲੋਕ ਕਹਿੰਦੇ ਨੇ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਕਾਂਗਰਸ ਦਾ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬਾਦਲਾਂ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬੀਜੇਪੀ ਦਾ। ਉਹ ਹੱਥ ਬਣਾ ਲਓ ਲੋਕੋ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਜੇ ਲੜਨਾ ਪਾਰਟੀਆਂ ਪਿੱਛੇ ਨਾ ਜੇ ਲੜੋ, ਜੇ ਲੜਨਾ ਤਾਂ ਪੰਜਾਬ ਪਿੱਛੇ ਲੜੋ। ਆ ਤੁਹਾਡੇ ਸਾਹਮਣੇ ਖੜੇ ਆ, ਕਰੋੜਾਂ ਰੁਪਇਆ ਲੋਕਾਂ ਦਾ ਨੌਜਵਾਨਾਂ ਦਵਾਤਾ, ਏਜੰਟ ਮਾਫੀਆ ਦੀ ਅੱਧੀ ਜੜ ਪੱਟ ਤੇ ਅੱਧੀ ਪੱਟ ਦਾਂਗੇ। ਆਹ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਤੁਹਾਡੀ ਜ਼ਮੀਨ ਆ, ਤੁਹਾਡੀ ਮਾਂ ਹੈ ਤੁਹਾਡੀ ਜ਼ਮੀਨ, ਜ਼ਮੀਨ ਕਿਸੇ ਕੀਮਤ ਤੋਂ ਤੁਹਾਨੂੰ ਨਹੀਂ ਮਿਲਣੀ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਜ਼ਮੀਨਾਂ ਉੱਪਰ ਬਣ ਰਹੇ ਕਾਨੂੰਨ, ਇਹਨੂੰ ਰੋਕਣਾ ਚਾਹੁੰਦੇ ਹਾਂ। ਜਿਹੜੀ ਇਹ ਨਵੀਂ ਨੀਤੀ ਲੈ ਕੇ ਆਏ ਨੇਗੇ, ਜ਼ਮੀਨਾਂ ਰੋਕ ਰਹੇ ਨੇਗੇ। ਇੱਕ ਕਰੋੜ ਪੰਜ ਲੱਖ ਏਕੜ ਜ਼ਮੀਨ ਹੈ ਪੂਰੇ ਪੰਜਾਬ ਦੀ, ਅੱਜ ਪਚਾਨਵੇਂ ਲੱਖ ਖੇਤੀਬਾੜੀ ਹੇਠ ਰਹਿ ਗਈ। ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ, ਖੇਤੀ ਦੀ ਜ਼ਰੂਰਤ ਹੈ ਦੁਨੀਆ ਨੂੰ। ਜਿਹੜੀਆਂ ਫੈਕਟਰੀਆਂ ਲਾ ਕੇ, ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਮੈਂ ਭਗਤ ਸਿੰਘ ਦਾ ਬਹੁਤ ਵੱਡਾ ਪੈਰੋਕਾਰ ਹਾਂ, ਭਗਤ ਸਿੰਘ ਨੇ ਕੀ ਕਿਹਾ ਸੀ? ਭਗਤ ਸਿੰਘ ਨੇ ਕੀ ਕਿਹਾ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਲੈ ਕੇ ਪੰਜਾਬ ਦੀ ਧਰਤੀ ਉੱਪਰ ਫੈਕਟਰੀਆਂ ਬਣਵਾ ਰਿਹਾ, ਫਿਰ ਪੂਰਾ ਨਾਰਾ ਲਾਵੇ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਕਹੇ। ਸਾਡੇ ਲੋਕਾਂ ਨਾਲ ਖੜੇ, ਸਾਡੇ ਕਿਰਤੀ ਕਾਮਿਆਂ ਨਾਲ, ਸਾਡੇ ਕਿਸਾਨਾਂ ਨਾਲ ਖੜੇ, ਸਾਡੇ ਉੱਪਰ ਝੂਠੇ ਪਰਚੇ ਕਿਉਂ ਪਾ ਰਿਹਾ ਦੱਸੋ ਜੀ? ਫਿਰ।